ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਕਹਾਣੀ ਦੀ ਗੱਲ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਰਾਜਾ ਇੱਕ ਪ੍ਰਤੀਯੋਗਿਤਾ ਕਰਵਾਉਂਦਾ ਹੈ ਕਿ ਜਿਸ ਦੇ ਵਿੱਚ ਉਹ ਦੇਖਦਾ ਹੈ ਕਿ ਉਸ ਦੇ ਰਾਜ ਵਿੱਚ ਸਭ ਤੋਂ ਵੱਡਾ ਝੂਠਾ ਕੌਣ ਹੈ। ਤਾਂ ਸੁਣਦੇ ਹਾਂ ਜੀ ਆਪਾਂ ਕਹਾਣੀ ਇੱਕ ਝੂਠਾ। ਇੱਕ ਵਾਰ ਦੀ ਗੱਲ ਹੈ, ਅਰਮੇਨੀਆ ਉੱਪਰ ਇੱਕ ਅਜਿਹਾ ਰਾਜਾ ਰਾਜ ਕਰਦਾ ਸੀ ਜਿਸ ਨੇ ਆਪਣੇ ਖੁਰਾਫਾਤੀ ਦਿਮਾਗ ਦੇ ਆਖਣ ਕਰਕੇ ਅਤੇ ਕਿਸੇ ਨਵੇਂ ਮਨੋਰੰਜਨ ਦੀ ਲੋੜ ਨੂੰ ਪੂਰਾ ਕਰਨ ਕਰਕੇ ਆਪਣੇ ਪੂਰੇ ਦੇਸ਼ ਵਿੱਚ ਹਰਕਾਰੇ ਭੇਜ ਕੇ ਇਹ ਮੁਨਾਦੀ ਕਰਵਾਈ, ਸੁਣੋ ਸੁਣੋ ਸੁਣੋ, ਜਿਹੜਾ ਵੀ ਆਦਮੀ ਇਹ ਸਿੱਧ ਕਰ ਸਕੇਗਾ ਕਿ ਅਰਮੇਨੀਆ ਵਿੱਚ ਉਹਦੇ ਜਿੱਡਾ ਝੂਠਾ ਹੋਰ ਕੋਈ ਨਹੀਂ ਹੈ, ਤਾਂ ਉਹਨੂੰ ਮਹਾਰਾਜਾ ਅਧਿਰਾਜ ਆਪਣੇ ਹੱਥਾਂ ਨਾਲ ਸ਼ੁੱਧ ਸੋਨੇ ਦਾ ਬਣਿਆ ਇੱਕ ਸੇਬ ਭੇਟ ਕਰਨਗੇ। ਇਸ ਘੋਸ਼ਣਾ ਨੂੰ ਸੁਣ ਕੇ ਦੇਸ਼ ਦੇ ਹਰ ਕਸਬੇ, ਹਰ ਪਿੰਡ ਵਿੱਚੋਂ ਹਰ ਰੁਤਬੇ ਅਤੇ ਸਥਿਤੀ ਵਾਲੇ ਲੋਕ, ਸੇਠ, ਵਪਾਰੀ, ਕਿਸਾਨ, ਪੁਜਾਰੀ, ਅਮੀਰ ਅਤੇ ਗਰੀਬ, ਲੰਮੇ, ਗਿੱਠੇ, ਮੋਟੇ ਤੇ ਪਤਲੇ, ਸਭ ਦੇ ਸਭ ਮਹਿਲ ਵੱਲ ਜਾਣ ਲਈ ਨਿਕਲ ਪਏ। ਉਸ ਦੇਸ਼ ਵਿੱਚ ਝੂਠਿਆਂ ਦੀ ਤਾਂ ਕੋਈ ਕਮੀ ਨਹੀਂ ਸੀ ਅਤੇ ਹਰੇਕ ਨੇ ਰਾਜੇ ਨੂੰ ਆਪਣੀ ਕੋਈ ਕਹਾਣੀ ਸੁਣਾਈ। ਹਾਲਾਂਕਿ ਕਿਸੇ ਹਾਕਮ ਨੇ ਤਾਂ ਵਿਹਾਰਕ ਰੂਪ ਵਿੱਚ ਹਰ ਤਰ੍ਹਾਂ ਦਾ ਝੂਠ ਸੁਣਿਆ ਹੁੰਦਾ ਹੈ ਅਤੇ ਉਸ ਨੂੰ ਸੁਣਾਏ ਗਏ ਕਿਸੇ ਵੀ ਝੂਠ ਨਾਲ ਰਾਜੇ ਦੀ ਇਹ ਸੰਤੁਸ਼ਟੀ ਨਾ ਹੋ ਸਕੀ। ਸੋ ਉਸਨੇ ਨਾ ਆਖਿਆ ਕਿ ਇਸ ਤੋਂ ਵਧੀਆ ਝੂਠ ਉਸਨੇ ਪਹਿਲਾਂ ਕਦੀ ਨਹੀਂ ਸੀ ਸੁਣਿਆ। ਹੁਣ ਇਸ ਨਵੀਂ ਖੇਡ ਨੇ ਰਾਜੇ ਨੂੰ ਪਰੇਸ਼ਾਨ ਕਰ ਦਿੱਤਾ ਸੀ ਅਤੇ ਉਹ ਕਿਸੇ ਨੂੰ ਜੇਤੂ ਘੋਸ਼ਿਤ ਕੀਤੇ ਬਿਨਾਂ ਹੀ ਮੁਕਾਬਲਾ ਬੰਦ ਕਰਨ ਬਾਰੇ ਸੋਚ ਰਿਹਾ ਸੀ ਕਿ ਉਹਦੇ ਸਾਹਮਣੇ ਫਟੇ ਪੁਰਾਣੇ ਕੱਪੜਿਆਂ ਵਿੱਚ ਇੱਕ ਗਰੀਬ ਆਦਮੀ ਪੇਸ਼ ਹੋਇਆ, ਜਿਸ ਨੇ ਆਪਣੀ ਢਾਕ ਉੱਤੇ ਮਿੱਟੀ ਦਾ ਇੱਕ ਵੱਡਾ ਸਾਰਾ ਘੜਾ ਰੱਖਿਆ ਹੋਇਆ ਸੀ। ਰਾਜੇ ਨੇ ਉਸ ਨੂੰ ਪੁੱਛਿਆ, ਮੈਂ ਤੇਰੇ ਲਈ ਕੀ ਕਰ ਸਕਦਾ ਹਾਂ? ਮਹਾਰਾਜ, ਗਰੀਬ ਆਦਮੀ ਕੁਝ ਬੇਚੈਨੀ ਜਿਹੀ ਵਿੱਚ ਬੋਲਿਆ, ਤੁਹਾਨੂੰ ਤਾਂ ਯਾਦ ਹੀ ਹੋਵੇਗਾ, ਤੁਸੀਂ ਮੈਥੋਂ ਸੋਨੇ ਦਾ ਇੱਕ ਘੜਾ ਉਧਾਰਾ ਲਿਆ ਸੀ। ਮੈਂ ਉਹੀ ਸੋਨੇ ਦਾ ਘੜਾ ਵਾਪਸ ਲੈਣ ਆਇਆ ਹਾਂ। ਸ਼੍ਰੀਮਾਨ ਜੀ, ਤੁਸੀਂ ਸਭ ਤੋਂ ਵੱਡੇ ਝੂਠੇ ਹੋ। ਰਾਜਾ ਜ਼ੋਰਦਾਰ ਆਵਾਜ਼ ਵਿੱਚ ਬੋਲਿਆ, ਮੈਂ ਤੁਹਾਤੋਂ ਕਦੇ ਕੋਈ ਧਨ ਉਧਾਰਾ ਨਹੀਂ ਫੜਿਆ, ਤਾਂ ਕੀ ਸਭ ਤੋਂ ਵੱਡਾ ਝੂਠਾ ਮੈਂ ਹੀ ਹਾਂ? ਗਰੀਬ ਆਦਮੀ ਨੇ ਕਿਹਾ, ਤਾਂ ਫਿਰ ਸੋਨੇ ਦਾ ਸੇਬ ਮੈਨੂੰ ਹੀ ਮਿਲੇਗਾ। ਉਸ ਆਦਮੀ ਵੱਲੋਂ ਚੱਲੀ ਜਾ ਰਹੀ ਚਾਲ ਨੂੰ ਸਮਝ ਕੇ ਰਾਜੇ ਨੇ ਗੱਲ ਬਦਲਣੀ ਚਾਹੀ। ਨਹੀਂ ਨਹੀਂ, ਤੁਸੀਂ ਝੂਠੇ ਨਹੀਂ ਹੋ, ਤਾਂ ਫਿਰ ਮੈਨੂੰ ਸੋਨੇ ਦਾ ਭਰਿਆ ਉਹ ਘੜਾ ਦੇ ਦਿਓ ਜਿਹੜਾ ਸ਼੍ਰੀਮਾਨ ਨੇ ਮੇਰੇ ਤੋਂ ਉਧਾਰਾ ਲਿਆ ਸੀ। ਰਾਜਾ ਦੁਚਿੱਤੀ ਵਿੱਚ ਫਸ ਗਿਆ। ਅਖੀਰ ਉਸਨੇ ਸੋਨੇ ਦਾ ਸੇਬ ਉਹਦੇ ਹੱਥ ਤੇ ਧਰ ਦਿੱਤਾ। ਇਹ ਸੀ ਜੀ ਅੱਜ ਦੀ ਕਹਾਣੀ ਇੱਕ ਝੂਠਾ।